ਸਰਪੰਚ ਬਣਨਾ ਸੌਖਾ, ਕਰਨੀ ਬਹੁਤ ਔਖੀ ਹੈ।
ਹਾਂ ਜੀ।
ਸਰਪੰਚੀ ਕੇਰਾਂ ਤਾਂ ਅਗਲਾ 40 ਲੱਖ ਲਾ ਕੇ ਲੈ ਲੂਗਾ, 40 ਉੱਤੋਂ ਹੋਰ ਚਾਹੀਦਾ ਬਾਈ।
ਹੂੰ। ਉਹ ਕਾਹਦੇ ਵਾਸਤੇ?
ਉਹ ਕਾਹਦੇ ਵਾਸਤੇ? ਉਹ ਸੁਣ, ਜਦੋਂ ਬੰਦਾ ਕੋਈ ਵੀ ਪਿੰਡ 'ਚ ਮਾੜਾ ਮੰਗਤਾ ਆਉਂਦਾ, ਪਹਿਲਾਂ ਆ ਕੇ ਇਹ ਪੁੱਛੂਗਾ ਸਰਪੰਚ ਦਾ ਘਰ ਕਿੱਥੇ ਆ।
ਹੂੰ। ਹੂੰ।
ਜੇ ਕੋਈ ਪਿੰਡ 'ਚ ਟੂਰਨਾਮੈਂਟ ਆ ਜਾਂ ਕੋਈ ਬਾਹਰੋਂ ਪਰਚੀ ਕੱਟਣ ਆ ਗਿਆ, ਪਹਿਲਾਂ ਆ ਕੇ ਪੁੱਛਣਗੇ ਸਰਪੰਚ ਦਾ ਘਰ ਕਿੱਥੇ ਆ।
ਹੂੰ।
ਪਿੰਡ 'ਚ ਕੋਈ ਨਾਟਕ ਵਾਲਾ ਆ ਗਿਆ, ਕੋਈ ਬਾਜੀ ਪਾਉਣ ਆ ਗਿਆ, ਸਰਪੰਚ ਦਾ ਘਰ ਕਿੱਥੇ ਆ।
ਹੂੰ।
ਸਰਪੰਚ ਦੇ ਘਰੇ ਤਾਂ ਬਈ ਚਾਹ ਵਾਲੀ ਪਤੀਲੀ ਗੈਸ ਤੇ ਪਈ ਰਵੇ।
ਹਾਂ।
ਸਰਪੰਚੀ ਕਰਨੀ ਬਹੁਤ ਔਖੀ ਆ। ਫਿਰ ਜੇ ਕੋਈ ਪਿੰਡ 'ਚ ਰੌਲਾ, ਜਦੋਂ ਸਰਪੰਚ ਨਾਲ ਚਾਰ ਬੰਦੇ ਬਹਿ ਗਏ ਵੀ ਆਪਾਂ ਥਾਣੇ ਜਾਣਾ, ਪਿੰਡ ਦਾ ਮੋਹਤਬਰ ਬੰਦਾ ਹੁੰਦਾ, ਐ ਥੋੜ੍ਹਾ ਆ ਦੂਗਾ ਪੰਪ ਤੇ ਲਾ ਕੇ ਵੀ ਤੇਲ ਪਵਾਓ ਇਹ 'ਚ 1000 ਰੁਪਈਏ ਦਾ, ਉਹ ਵੀ ਪੱਲੇ ਹੀ ਪਾਉਣਾ।
ਹੂੰ।
ਜਿਹੜਾ ਬੰਦਾ ਸਰਪੰਚ ਬਣਦਾ ਨਾ, ਉਹਦਾ ਨਿੱਤ ਦਾ 2500 ਰੁਪਈਆ ਖਰਚਾ ਪਾਸੇ ਰੱਖਦੇ, ਦੂਜਾ ਤਾਂ ਜਿਹੜਾ ਘਰ ਦਾ ਖਰਚਾ ਉਹ ਤਾਂ ਚੱਲਣਾ ਹੀ ਆ।
ਉਹ ਵੱਖਰਾ।
ਹਾਂ, ਸਰਪੰਚੀ 'ਚ ਬੰਦੇ ਫੇਲ ਕਾਹਤੋਂ ਹੁੰਦੇ ਆ, ਘਰ ਕਿਉਂ ਫੇਲ ਹੋ ਜਾਂਦੇ ਆ?
ਹੂੰ।
ਇਸੇ ਕਾਰਨ ਹੀ ਹੁੰਦੇ ਆ।
ਹਾਂ।
ਖਰਚਾ ਵੱਧ ਜਾਂਦਾ, ਆਮਦਨ ਘਟ ਜਾਂਦੀ ਆ। ਹੁਣ ਖੇਤ ਤਾਂ ਤੇਰੇ ਪੱਤਾ ਲਪੇਟ ਪਈ ਪਈ ਹੈ ਝੋਨੇ ਨੂੰ, ਉਧਰੋਂ ਤੂੰ ਕਿਸੇ ਦਾ ਫੈਸਲਾ ਕਰਾਉਣਾ,
<laughs>
ਪੱਤਾ ਲਪੇਟ ਵਾਲੀ 2 ਦਿਨ ਲੇਟ ਹੋ ਗਈ ਤਾਂ ਤੈਨੂੰ ਪਤਾ ਧੂੰਆਂ ਕੱਢ ਦਿੰਦੇ ਆ, ਹਨਾ।
ਹਾਂ।
ਜਦੋਂ ਪੱਤਾ ਲਪੇਟ ਵਾਲੀ ਹੋਈ ਨਾ ਤੇ ਝੋਨੇ ਦਾ ਰੰਗ ਜਿਹਾ ਤਾਂ ਐ ਹੋ ਜਾਂਦਾ ਜਿਵੇਂ ਕਿਸੇ ਨੂੰ ਉਹ ਜੀਭ ਵਾਲੀ ਨਹੀਂ ਮਿਲੀ ਹੁੰਦੀ, ਐ ਨਹੀਂ ਅਮਲੀ ਪੱਟਾਂ ਦਾ ਚੁੰਡ 'ਚ ਝੋਨਾ ਐ ਹੋ ਜਾਂਦਾ ਚਿੱਟਾ ਜਿਹਾ।
ਮਤਲਬ ਇਹ ਐ ਮਤਲਬ। ਹਾਂ। <laughs>
ਸਰਪੰਚ ਸਾਹਿਬ ਹੱਥ ਨੇ ਗੇੜਾ ਮਾਰਨ ਆਉਂਦੇ ਆ, ਉਧਰੋਂ ਥਾਣੇ 'ਚੋਂ ਫੋਨ ਆਈ ਜਾਂਦੇ ਹੁੰਦੇ, ਹੈਲੋ ਹਾਂਜੀ ਸਰਪੰਚ ਸਾਹਿਬ ਕੀ ਹਾਲ ਆ, ਉਹ ਫਲਾਨਾ ਰਾਜੀਨਾਮਾ ਜਿਹਾ ਕਰਾ ਦਿੰਦੇ।
ਹਾਂ।
ਤੇ ਸਰਪੰਚ ਦੇ ਮੂੰਹ ਤੋਂ ਆਪਦੇ ਨਹੀਂ ਮੱਖੀ ਉੱਡਦੀ ਵੀ ਯਾਰ ਪੱਤਾ ਲਪੇਟ ਪੈ ਗਈ ਜਿਹੜੇ ਚਾਰ ਮੰਦਾਂ ਨੇ ਸੀਗੇ।
ਚਾਰ ਬਣਦਾ ਨੇ।
ਐ ਸਰਪੰਚੀ ਬਾਈ ਉਹ ਬੰਦੇ ਦੀ ਹੈ ਜਿਹਦੇ ਮਗਰ 3 ਬੰਦੇ ਘਰੇ ਕੰਮ ਕਰਨ ਵਾਲੇ ਆ ਤੇ 2 ਬੁੜੀਆਂ ਚਾਹ ਤੇ ਰੋਟੀ ਟੁੱਕ।
ਹੂੰ।
ਇਹ ਨਹੀਂ ਪਤਾ ਯਾਰ ਜੇ ਕੋਈ ਪਿੰਡ 'ਚ ਤੂੰ ਰੱਖ ਲਾ, ਕੋਈ ਮੰਤਰੀ ਨੇ ਟੱਪਣਾ ਪਿੰਡ ਵਿੱਚ ਦੀ, ਪੁਲਿਸ 'ਚ ਜਾਣ ਪਛਾਣ ਹੁੰਦੀ ਆ, SHO ਸਾਹਿਬ ਨੇ ਜਾਂ ਡਿਪਟੀ ਸਾਹਿਬ ਨੇ ਫੋਨ ਕਰਤਾ, ਹਾਂਜੀ ਕੀ ਹਾਲ ਆ ਸਰਪੰਚ ਸਾਹਿਬ, ਠੀਕ ਹੈ ਜੀ, ਆ ਜੀ 20 ਬੰਦਿਆਂ ਦੀ ਰੋਟੀ ਤਿਆਰ ਕਰਕੇ ਘੱਲ ਦਿਓ।
ਹਾਂ।
ਫਿਰ ਤੂੰ ਆਏ ਨਹੀਂ ਯਾਰ ਮੁਲਾਜ਼ਮ ਅੱਗੋਂ ਭਾਵੇਂ ਅਫਸਰ ਆ ਪੀਪੀ ਪੰਜਾਬ ਪੁਲਿਸ, ਉਹਨਾਂ ਨੂੰ ਆਏ ਤਾਂ ਹੈ ਨਹੀਂ ਵੀ ਤੂੰ ਚਟਨੀ ਨਾਲ ਗੰਢਿਆਂ ਦੀ ਨਾਲ ਘੱਲ ਦੇਂਗਾ ਰੋਟੀ। ਫਿਰ ਚੰਗਾ ਜ਼ਿਆਦਾ ਸਰਪੰਚ ਮਟਰ ਪਨੀਰ ਬਣਾਉਂਦਾ ਜਾਂ ਚੰਗਾ ਕੋਈ ਸ਼ਾਹੀ ਪਨੀਰ ਲਿਆਉਂਦਾ ਕਿਸੇ ਹੋਟਲ ਤੋਂ, ਫਿਰ ਉਹਨਾਂ ਦੀ ਰੋਟੀ ਜਾਂਦੀ ਹੈ।
ਹੂੰ।
ਇਸ ਕਰਕੇ ਸਰਪੰਚੀ ਕਰਨੀ ਬਹੁਤ ਔਖੀ ਹੈ ਬਾਈ। ਇਹ ਕਹਾਉਣਾ ਹੀ ਸੌਖਾ ਵੀ ਸਰਪੰਚ ਬਣ ਗਿਆ ਮੈਂ ਪਿੰਡ ਦਾ।
ਪਹਿਲਾਂ ਬਣਨਾ ਔਖਾ, ਫਿਰ ਬਣੇ ਰਹਿਣਾ ਔਖਾ, ਹਨਾ।
ਹਾਂਜੀ, ਬਣੇ ਰਹਿਣਾ ਤਾਂ ਬਾਹਲਾ ਔਖਾ, ਬਣਨਾ ਸੌਖਾ। ਬਣਨਾ ਦਾ ਕਿਹੜਾ 2 ਲੱਖ ਦੇ ਖੀਰੇ ਖਵਾ ਦੇ, 7 ਲੱਖ ਦੀ ਕਾਸਾ ਪਿਆ ਦੇ, ਕੋਈ 12 ਲੱਖ ਦੀਆਂ 11 ਕੁ ਦੀਆਂ ਵੋਟਾਂ ਲੈਣਾ, 3 ਕੁ ਦਿਨ ਨਵਾਂ ਬੰਦਾ ਲੋਕਾਂ ਜਦੋਂ ਵਿਚਰਦਾ, ਸਤਿ ਸ੍ਰੀ ਅਕਾਲ ਬੇਬੇ ਲੈ।